ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਅਧੂਰੀ ਪ੍ਰੇਮ ਕਹਾਣੀ। ਦਹਾਕਾ 1995 ਦੀ ਗੱਲ ਹੈ, ਜਦੋਂ ਜਾਗਰ ਜੀਤੋ ਨੂੰ ਕਹਿੰਦਾ ਹੈ ਕਿ ਇਹ ਸਾਲਾ ਤਾਂ ਨਿਕੰਮਾ ਏ, ਇਸ ਨੇ ਤਾਂ ਸਾਰੀ ਉਮਰ ਬੱਕਰੀਆਂ ਹੀ ਚਾਰਨੀਆਂ ਨੇ। ਤਾਂ ਜੀਤੋ ਕਹਿੰਦੀ ਆ, ਨਾ ਜੀ, ਐਵੇਂ ਨਾ ਬੋਲੋ, ਇਹ ਵਿਚਾਰੇ ਦੀ ਕਿਸਮਤ ਹਾਰ ਦੇ ਗਈ, ਕੀ ਪਤਾ ਇਹਦੀ ਕਿਸਮਤ ਵਿੱਚ ਕੀ ਲਿਖਿਆ ਸੀ, ਇਹਨੇ ਕਿੱਥੋਂ ਤੱਕ ਜਾਣਾ ਸੀ, ਇਹ ਵਿਚਾਰਾ ਤਾਂ ਮਾਰਦਾ ਮਾਰਿਆ ਹੋਇਆ ਹੈ। ਤੇ ਜਾਗਰ ਉਹਨੂੰ ਕਹਿੰਦਾ ਹੈ, ਓਏ ਨਿਕੰਮਿਆ, ਓਏ ਵਿੰਗੇ ਗਿੱਟਿਆਂ ਵਾਲਿਆ, ਤੂੰ ਤਾਂ ਸਾਰੀ ਉਮਰ ਬੱਕਰੀਆਂ ਦੇ ਮਗਰ ਹੀ ਘੁੰਮਣਾ ਹੈ, ਟਾਈਮ ਨਾਲ ਲੈ ਕੇ ਨਿਕਲਿਆ ਕਰ, ਐਵੇਂ ਲੋਕਾਂ ਦੇ ਖੇਤ ਚਰਾਉਂਦਾ ਫਿਰਦਾ। ਤਾਂ ਚਰਨਾ ਨੀਵੀਂ ਪਾ ਕੇ ਜਾਗਰ ਦੇ ਕੋਲੋਂ ਲੰਘਦਾ ਹੋਇਆ ਮਨ ਹੀ ਮਨ ਸੋਚਦਾ ਹੈ ਕਿ ਕਾਸ਼ ਕਦੇ ਮੇਰਾ ਪਿਓ ਵੀ ਮੇਰੇ ਬਾਰੇ ਸੋਚ ਲੈਂਦਾ ਤੇ ਅੱਜ ਮੇਰੀ ਅਧੂਰੀ ਕਹਾਣੀ ਵੀ ਪੂਰੀ ਹੁੰਦੀ ਤੇ ਇਹਨਾਂ ਦੀਆਂ ਮੈਂ ਟਿੱਚਰਾਂ ਵੀ ਨਾ ਸੁਣਦਾ। ਹੁਣ ਚਰਨਾ ਜਾਂਦਾ ਜਾਂਦਾ ਨੀਵੀਂ ਪਾ ਕੇ ਆਪਣੇ ਬਚਪਨ 'ਤੇ ਝਾਤੀ ਮਾਰਦਾ ਹੈ। ਬਚਪਨ ਜਿਹੜਾ ਕਿ ਚਰਨੇ ਦੀ ਮਾਂ ਨੇ ਬਹੁਤ ਹੀ ਦੁੱਖਾਂ ਵਿੱਚ ਲੰਘਾਇਆ ਸੀ। ਚਰਨੇ ਦਾ ਪਿਓ ਬਲਵੰਤ ਸ਼ਰਾਬੀ, ਕਬਾਬੀ, ਇੱਕ ਨੰਬਰ ਦਾ ਅਮਲੀ ਸੀ ਤੇ ਉਹ ਅਮਲ ਕਰਕੇ, ਆਪਣਾ ਨਸ਼ੇ ਪੱਤੇ ਕਰਕੇ ਉਸ ਦੀ ਮਾਂ ਨੂੰ ਰੋਜ਼ਾਨਾ ਕੁੱਟਮਾਰ ਕਰਿਆ ਕਰਦਾ ਸੀ। ਤੇ ਚਰਨਾ ਉਹ ਗੱਲਾਂ ਵੇਂਹਦਾ ਸੀ ਜੋ ਉਸ ਦੀ ਮਾਂ ਨਾਲ ਬੀਤ ਰਹੀਆਂ ਸੀ। ਇੱਕ ਦਿਨ ਚਰਨੇ ਨੇ ਆਪਣੀ ਮਾਂ ਦੇ ਹੱਥੋਂ ਰੋਟੀ ਫੜਦਿਆਂ ਕਿਹਾ ਕਿ ਬੇਬੇ, ਤੈਨੂੰ ਬਾਪੂ ਰੋਜ਼ ਕੁੱਟਦਾ ਮਾਰਦਾ ਹੈ ਤੇ ਤੂੰ ਫਿਰ ਨਾਨਕੇ ਕਿਉਂ ਨਹੀਂ ਚਲੀ ਜਾਂਦੀ? ਤਾਂ ਉਸਦੀ ਮਾਂ ਨੇ ਕਿਹਾ, ਪੁੱਤ, ਨਾਨਕੇ ਜਾ ਕੇ ਕਿਹੜਾ ਆਪਣੀ ਗਤੀ ਹੋਣੀ ਆ, ਤੇਰਾ ਇਹੀ ਘਰ ਆ, ਇਹੀ ਬਾਰ ਆ, ਹੁਣ ਤਾਂ ਆਪਾਂ ਇੱਥੇ ਰਵਾਂਗੇ, ਇੱਥੋਂ ਹੀ ਆਪਣੀਆਂ ਮਟੀਆਂ ਉੱਠੀਆਂ ਜਾਣਗੀਆਂ। ਤਾਂ ਚਰਨਾ ਉਹ ਗੱਲ ਨੂੰ ਦਿਲ ਦੇ ਜ਼ਿਹਨ ਵਿੱਚ ਬਿਠਾ ਕੇ ਠੰਡੇ ਘੁੱਟ ਸਬਰ ਦੇ ਭਰ ਕੇ ਬਾਹਰ ਚਲਾ ਜਾਂਦਾ ਹੈ। ਹੌਲੀ ਹੌਲੀ ਬਚਪਨ ਬੀਤਦਾ ਹੈ। ਉਹ ਰੋਜ਼ਾਨਾ ਵੇਖਦਾ ਹੈ ਕਿ ਉਸ ਦਾ ਪਿਓ ਦਾਰੂ ਨਾਲ ਰੱਜ ਕੇ ਉਸ ਦੀ ਮਾਂ ਦੀ ਕੁੱਟਮਾਰ ਕਰਦਾ ਹੈ। ਤੇ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਕਈ ਕਈ ਸਾਲਾਂ ਵਿੱਚ ਚਰਨੇ ਦੇ ਪਿਓ ਬਲਵੰਤ ਨੇ ਆਪਣੀ 10 ਕਿੱਲੇ ਜ਼ਮੀਨ ਕਿੱਲਾ ਕਿੱਲਾ ਕਰਕੇ ਸਾਰੀ ਜਾਗਰ ਕਿਆਂ ਨੂੰ ਵੇਚ ਦਿੱਤੀ ਹੁੰਦੀ ਆ। ਜਾਗਰ ਜਿਹੜਾ ਕਿ ਚਰਨੇ ਦੇ ਪਿਓ ਨਾਲ ਡੇਲੀ ਬੈਠ ਕੇ ਦਾਰੂ ਪੀਂਦਾ ਹੈ ਤੇ ਉਹ ਉਸ ਨੂੰ ਪੈਸੇ ਦੇ ਦਿੰਦਾ ਹੈ ਤੇ ਉਹ ਪੈਸਿਆਂ ਵੱਟੇ ਥੋੜ੍ਹੀ ਥੋੜ੍ਹੀ ਜ਼ਮੀਨ ਉਸ ਤੋਂ ਲਿਖਾਉਂਦਾ ਜਾਂਦਾ ਹੈ। ਹੁਣ ਚਰਨੇ ਨੂੰ ਉਹ ਸਾਰਾ ਬਚਪਨ ਤੇ ਸਾਰੀਆਂ ਕਹਾਣੀਆਂ ਯਾਦ ਆ ਗਈਆਂ, ਜਦੋਂ ਜਾਗਰ ਉਸ ਨੂੰ ਮਿਹਣਾ ਮਾਰਦਾ ਸੀ ਕਿ ਇਸ ਨੇ ਤਾਂ ਬੱਕਰੀਆਂ ਹੀ ਚਾਰਨੀਆਂ ਨੇ। ਹੌਲੀ ਹੌਲੀ ਆਪਣੇ ਅਤੀਤ ਵਿੱਚ ਜਾਂਦਾ ਹੋਇਆ ਚਰਨਾ ਯਾਦ ਕਰਦਾ ਹੈ ਕਿ ਉਹ ਵੀ ਕਿਹੜੇ ਦਿਨ ਸੀ ਜਦੋਂ ਮੈਂ ਨਵਾਂ ਨਵਾਂ ਜਵਾਨ ਹੋਇਆ ਸੀ ਤੇ ਨਵੀਂ ਨਵੀਂ ਜਵਾਨੀ ਵਿੱਚ ਮੈਂ ਵੀ ਅੰਬਰਾਂ 'ਚ ਉਡਾਰੀਆਂ ਲਾਉਂਦਾ ਸੀ ਤੇ ਜਵਾਨੀ ਦੀ ਇੰਨੀ ਲੋਰ ਸੀ ਕਿ ਮੈਨੂੰ ਐਂ ਲੱਗਦਾ ਸੀ ਕਿ ਮੈਂ ਜਿਸ ਕੰਮ ਨੂੰ ਵੀ ਹੱਥ ਪਾਵਾਂਗਾ, ਉਹ ਸਿਰੇ ਹੀ ਚੜ੍ਹੂਗਾ। ਤੇ ਇਸੇ ਤਰ੍ਹਾਂ ਮੈਂ ਆਪਣੇ ਘਰ ਵਿੱਚੋਂ ਗਰੀਬੀ ਵੀ ਕੱਢਣ ਬਾਰੇ ਸੋਚ ਰਿਹਾ ਸੀ। ਤੇ ਇਸੇ ਸੋਚ ਦੇ ਵਿੱਚ ਜਦੋਂ ਮੈਂ ਸਵੇਰੇ ਆਪਣਾ ਮਾਲ ਲੈ ਕੇ, ਬੱਕਰੀਆਂ ਲੈ ਕੇ ਘਰੋਂ ਨਿਕਲਦਾ, ਤਾਂ ਅਚਾਨਕ ਇੱਕ ਦਿਨ ਅੱਕੀ ਤਾਈ ਕੇ ਬਾਰ ਮੂਹਰੇ ਇੱਕ ਸੋਹਣੀ ਸੁਨੱਖੀ ਕੁੜੀ ਮੈਨੂੰ ਖੜ੍ਹੀ ਨਜ਼ਰ ਆਈ। ਉਸ ਦਾ ਨਾਮ ਸੀ ਵੀਰਾਂ। ਵੀਰਾਂ ਜੋ ਕਿ ਅੱਕੀ ਤਾਈ ਦੀ ਭਤੀਜੀ ਲੱਗਦੀ ਸੀ। ਤਾਂ ਜਦੋਂ ਮੈਂ ਮਾਲ ਲੈ ਕੇ ਲੰਘਿਆ ਤਾਂ ਉਸ ਨੇ ਮੇਰੇ ਵੱਲ ਇੱਕ ਵਾਰੀ ਨਜ਼ਰਾਂ ਭਰ ਕੇ ਤੱਕਿਆ। ਤਾਂ ਨਜ਼ਰਾਂ ਭਰ ਕੇ ਤੱਕਣ ਨਾਲ ਮੈਨੂੰ ਐਵੇਂ ਲੱਗਿਆ ਕਿ ਇਹ ਕੁੜੀ ਸ਼ਾਇਦ ਮੇਰੀ ਕੋਈ ਪੁਰਾਣੀ ਸਾਂਝ ਵਾਲੀ ਹੈ। ਪਰ ਜਦੋਂ ਮੈਂ ਵਾਪਸ ਆਇਆ ਤਾਂ ਉੱਥੇ ਉਹ ਵੀਰਾਂ ਨਹੀਂ ਸੀ। ਤਾਂ ਮੈਂ ਇੱਕ ਦੋ ਦਿਨ ਲਗਾਤਾਰ ਇੱਦਾਂ ਹੀ ਜਾਂਦਾ ਰਿਹਾ ਅਤੇ ਉਹ ਸਵੇਰੇ ਸਵੇਰੇ ਆਪਣਾ ਗੋਹਾ ਕੂੜਾ ਕਰਨ ਦੇ ਬਹਾਨੇ ਆਪਣੀ ਭੂਆ ਅੱਕੀ ਤਾਈ ਨਾਲ ਮੈਨੂੰ ਵੇਖਣ ਬਹਾਨੇ ਦਰਾਂ ਵਿੱਚ ਖੜ੍ਹ ਜਾਂਦੀ ਅਤੇ ਰੋਜ਼ਾਨਾ ਮੈਨੂੰ ਇੱਕ ਉਡੀਕਦੀ ਨਜ਼ਰ ਨਾਲ ਵੇਖਦੀ ਅਤੇ ਮੈਂ ਵੀ ਰੋਜ਼ਾਨਾ ਇਹੀ ਘਰੋਂ ਸੋਚ ਕੇ ਤੁਰਦਾ ਕਿ ਅੱਜ ਵੀਰਾਂ ਫੇਰ ਮੈਨੂੰ ਉਡੀਕ ਰਹੀ ਹੋਵੇਗੀ। ਹੁਣ ਦਿਨ ਐਵੇਂ ਹੀ ਚੱਲਦੇ ਰਹੇ ਅਤੇ ਇੱਕ ਦਿਨ ਮੈਂ ਖੇਤਾਂ ਵਿੱਚ ਗਿਆ ਆਪਣੀਆਂ ਬੱਕਰੀਆਂ ਚਾਰਨ ਅਤੇ ਉੱਥੇ ਅੱਕੀ ਤਾਈ ਅਤੇ ਵੀਰਾਂ ਕੱਪੜੇ ਧੋਣ ਲਈ ਖਾਲ 'ਤੇ ਗਈਆਂ ਸਨ। ਅਤੇ ਉੱਥੇ ਜਾ ਕੇ ਅੱਕੀ ਤਾਈ ਜਦੋਂ ਘਰ ਮੁੜ ਆਈ ਅਤੇ ਵੀਰਾਂ ਖੜ੍ਹੀ ਹੋਈ ਸੀ ਅਤੇ ਮੇਰੀ ਉਡੀਕ ਕਰ ਰਹੀ ਸੀ। ਅਤੇ ਵੀਰਾਂ ਮੇਰੇ ਕੋਲ ਆ ਕੇ ਕਹਿੰਦੀ ਕਿ ਚਰਨਿਆ, ਤੂੰ ਬੱਕਰੀਆਂ ਚਾਰਨ ਦਾ ਕੰਮ ਕਿਉਂ ਕਰਦਾ? ਤਾਂ ਮੈਂ ਉਸ ਨੂੰ ਆਪਣੇ ਬਚਪਨ ਦੀ ਅਤੇ ਆਪਣੇ ਪਿਓ ਦੀ ਸਾਰੀ ਕਹਾਣੀ ਦੱਸੀ ਅਤੇ ਉਹ ਅੱਖਾਂ ਭਰ ਆਈ ਅਤੇ ਉਸ ਨੇ ਮੈਨੂੰ ਕਿਹਾ ਕਿ ਚਰਨਿਆ, ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ, ਚੱਲ ਆਪਾਂ ਕਿਤੇ ਭੱਜ ਚੱਲਦੇ ਹਾਂ। ਲੇਕਿਨ ਮੈਂ ਉਸ ਨੂੰ ਅੱਗੋਂ ਜਵਾਬ ਦਿੱਤਾ ਕਿ ਨਹੀਂ, ਮੇਰੇ ਪਿਓ ਨੇ ਪਹਿਲਾਂ ਜ਼ਮੀਨ ਜਾਇਦਾਦ ਗਵਾਈ ਹੈ ਅਤੇ ਹੁਣ ਮੈਂ ਇੱਜ਼ਤ ਨਹੀਂ ਗਵਾਉਣਾ ਚਾਹੁੰਦਾ, ਮੇਰੀ ਬੁੱਢੀ ਮਾਂ ਦਾ ਬੁਢਾਪਾ ਨਹੀਂ ਰੋਲਣਾ ਚਾਹੁੰਦਾ। ਜੇ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਤਾਂ ਵੀਰਾਂ, ਮੈਂ ਤੈਨੂੰ ਵਿਆਹ ਕੇ ਜ਼ਰੂਰ ਲਿਆਵਾਂਗਾ, ਪਰ ਇਹ ਗਲਤੀ ਮੈਂ ਕਦੇ ਨਹੀਂ ਕਰ ਸਕਦਾ। ਜਦੋਂ ਹੀ ਵੀਰਾਂ ਮੇਰੇ ਨਾਲ ਇਹ ਗੱਲਾਂ ਕਰ ਰਹੀ ਸੀ ਤਾਂ ਉੱਧਰ ਜਾਗਰ ਵੀ ਚੋਰੀ ਛਪੋਰੀ ਸਾਡੀ ਨਜ਼ਰ ਰੱਖ ਰਿਹਾ ਸੀ ਅਤੇ ਜਾਗਰ ਨੇ ਅੱਕੀ ਤਾਈ ਕੇ ਘਰੇ ਆ ਕੇ ਅਜਿਹੀ ਅੱਗ ਲਾਈ ਕਿ ਜਦੋਂ ਨੂੰ ਮੈਂ ਆਇਆ ਤਾਂ ਅੱਕੀ ਤਾਈ ਵੀਰਾਂ ਦੇ ਕੱਪੜੇ ਪੋਟਲੀ ਵਿੱਚ ਬੰਨ੍ਹ ਕੇ ਟੈਂਪੂ ਨੂੰ ਉਡੀਕ ਰਹੀ ਸੀ। ਅੱਕੀ ਤਾਈ ਨੇ ਵੀਰਾਂ ਨੂੰ ਟੈਂਪੂ 'ਤੇ ਬਿਠਾਇਆ ਅਤੇ ਵੀਰਾਂ ਜਾਂਦੀ ਹੋਈ ਇੱਕ ਵਾਰ ਮੇਰੇ ਵੱਲ ਮੁੜ ਕੇ ਅੱਖਾਂ ਭਰ ਕੇ ਜ਼ਰੂਰ ਤੱਕੀ ਅਤੇ ਉਹ ਜਿਵੇਂ ਮੇਰੇ ਤੋਂ ਜਵਾਬ ਮੰਗ ਰਹੀ ਸੀ ਕਿ ਤੂੰ ਮੈਨੂੰ ਵਿਆਹੁਣ ਆਏਂਗਾ ਜਾਂ ਨਹੀਂ, ਤਾਂ ਐਵੇਂ ਹੀ ਜਾਂਦੀ ਜਾਂਦੀ ਅੱਖਾਂ ਤੋਂ ਓਹਲੇ ਹੋ ਗਈ। ਹੁਣ ਐਵੇਂ ਹੀ ਸਾਲ ਬੀਤਦੇ ਗਏ, ਮਹੀਨੇ ਬੀਤਦੇ ਗਏ, ਮੇਰੀ ਮਾਂ ਵੀ ਗੁਜ਼ਰ ਗਈ ਅਤੇ ਮੇਰਾ ਪਿਓ ਵੀ ਗੁਜ਼ਰ ਗਿਆ। ਹੁਣ ਮੈਂ ਆਪਣੀਆਂ ਉਹੀ ਬੱਕਰੀਆਂ ਲੈ ਲਈਆਂ ਅਤੇ ਥੋੜ੍ਹੇ ਸਾਲਾਂ ਬਾਅਦ ਮੈਂ ਅੱਕੀ ਤਾਈ ਕੋਲ ਗਿਆ ਅਤੇ ਉਸ ਨੂੰ ਮੈਂ ਜਾ ਕੇ ਇਹ ਵੇਰਵਾ ਪਾਇਆ ਕਿ ਮੈਂ ਵੀਰਾਂ ਦੇ ਕਾਬਲ ਜ਼ਰੂਰ ਬਣਾਂਗਾ, ਮੈਂ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ, ਮੈਂ ਉਸ ਨੂੰ ਵਾਅਦਾ ਕਰਦਾ ਹਾਂ ਕਿ ਸੁਖੀ ਰੱਖਾਂਗਾ। ਲੇਕਿਨ ਅੱਕੀ ਤਾਈ ਨੇ ਇਹ ਕਿਹਾ ਕਿ ਤੂੰ ਸਾਰੀ ਉਮਰ ਭੇਡਾਂ ਬੱਕਰੀਆਂ ਪਾਲ ਕੇ ਹੀ ਮੇਰੀ ਭਤੀਜੀ ਨੂੰ ਖੁਸ਼ ਰੱਖੇਂਗਾ, ਤੇਰੇ ਪੱਲੇ ਕੀ ਆ? ਤੇਰੇ ਪੱਲੇ ਜ਼ਮੀਨ ਨਹੀਂ, ਜਾਇਦਾਦ ਨਹੀਂ, ਕੁਛ ਨਹੀਂ। ਤੇ ਉਸ ਨੇ ਮੈਨੂੰ ਨੰਗ ਤੇ ਵਿਹਲੜ ਕਹਿ ਕੇ ਉੱਥੋਂ ਵਾਪਸ ਭੇਜ ਦਿੱਤਾ। ਤੇ ਮੈਂ ਭਿੱਜੀਆਂ ਅੱਖਾਂ ਨਾਲ ਦਿਲ ਹੀ ਦਿਲ ਸੋਚਦਾ ਸੀ ਕਿ ਪਹਿਲਾਂ ਤਾਂ ਮੇਰੇ ਕੋਲੋਂ ਮੇਰੀ ਜ਼ਮੀਨ ਜਾਇਦਾਦ ਗਈ, ਫਿਰ ਮਾਂ ਪਿਓ ਗਿਆ ਤੇ ਹੁਣ ਮੇਰਾ ਪਿਆਰ ਵੀ ਚਲਾ ਗਿਆ, ਜਿਸ ਨੂੰ ਕਿ ਮੈਂ ਪਾਉਣ ਬਾਰੇ ਸੋਚੀ ਬੈਠਾ ਸੀ ਕਿ ਮੈਂ ਵੀਰਾਂ ਦੀ ਉਮੀਦ ਕਦੇ ਟੁੱਟਣ ਨਹੀਂ ਦੇਵਾਂਗਾ ਤੇ ਹਰ ਹਾਲਤ ਵਿੱਚ ਆਪਣੇ ਆਪ ਵਿੱਚ ਕਾਮਯਾਬੀ ਵੀ ਹਾਸਲ ਕਰਾਂਗਾ। ਲੇਕਿਨ ਉਸ ਦਿਨ ਮੈਂ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਇਹ ਫੈਸਲਾ ਕੀਤਾ ਸੀ ਕਿ ਮੈਂ ਜ਼ਿਆਦਾ ਤਰੱਕੀ ਨਹੀਂ ਕਰਾਂਗਾ, ਬਸ ਮੈਂ ਰੋਜੀ ਰੋਟੀ ਜੋਗਾ ਹਾਂ, ਇਹ ਆਪਣੀਆਂ ਭੇਡਾਂ ਬੱਕਰੀਆਂ ਚਾਰਾਂਗਾ ਤੇ ਇਹਨਾਂ ਤੋਂ ਆਪਣੀ ਰੋਜੀ ਰੋਟੀ ਕਮਾ ਕੇ ਆਪਣੇ ਢਿੱਡ ਭਰਨ ਜੋਗਾ ਹੀ ਗੁਜ਼ਾਰਾ ਕਰਾਂਗਾ। ਤੇ ਉਹ ਜਾਗਰ ਜਿਸ ਨੇ ਕਿ ਮੇਰੇ ਪਿਓ ਦੀ ਸਾਰੀ ਜ਼ਮੀਨ ਜਾਇਦਾਦ ਸਾਡੇ ਤੋਂ ਖਰੀਦ ਲਈ ਸੀ, ਤੇ ਉਸ ਦੇ ਮਨ ਵਿੱਚ ਇਹ ਸੀ ਕਿ ਇਹ ਨੰਗ ਵਿਹਲੜ ਮਲੰਗ ਤਰੱਕੀ ਕਰਨ ਜੋਗਾ ਹੀ ਨਹੀਂ। ਲੇਕਿਨ ਮੈਂ ਸਿਰਫ ਜਾਣਦਾ ਸੀ ਕਿ ਮੇਰੇ ਅੰਦਰਲਾ ਤਰੱਕੀ ਕਰਨ ਵਾਲਾ ਮਨ ਮਰ ਚੁੱਕਾ ਸੀ ਤੇ ਮੈਂ ਸਿਰਫ ਦੁਨੀਆ ਵਿੱਚ ਇੱਕ ਲਾਸ਼ ਬਣ ਕੇ ਜਿਉਂ ਰਿਹਾ ਸੀ। ਤੇ ਮੈਂ ਕਦੇ ਵੀ ਇਹ ਨਹੀਂ ਸੀ ਸੋਚਿਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਆਪਣਾ ਘਰ ਬਣਾਵਾਂ, ਜ਼ਮੀਨ ਬਣਾਵਾਂ। ਬਸ ਜੋ ਵੀ ਮੇਰੀ ਜ਼ਿੰਦਗੀ ਵਿੱਚ ਚੱਲ ਰਿਹਾ ਸੀ, ਉਹ ਠੀਕ ਠਾਕ ਸੀ ਤੇ ਮੈਂ ਬਸ ਇੰਨਾ ਹੀ ਖਾ ਪੀ ਕੇ, ਰੱਜ ਕੇ ਖਾ ਲੈਂਦਾ ਸੀ ਤੇ ਆਪਣੀਆਂ ਭੇਡਾਂ ਬੱਕਰੀਆਂ ਚਾਰਨ ਚਲਾ ਜਾਂਦਾ ਸੀ। ਇੰਨੇ ਵਿੱਚ ਹੀ ਮੈਂ ਸੰਤੁਸ਼ਟ ਸੀ। ਲੇਕਿਨ ਮੈਨੂੰ ਪਛਤਾਵਾ ਇਹ ਹੁੰਦਾ ਸੀ ਕਿ ਜਦੋਂ ਕੋਈ ਮੇਰੇ ਜ਼ਖਮਾਂ 'ਤੇ ਲੂਣ ਭੁੱਕਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਦੋਂ ਮੇਰਾ ਖੂਨ ਖੌਲ ਉੱਠਦਾ ਸੀ ਤੇ ਮੈਂ ਆਪਣੇ ਆਪ ਨੂੰ ਕਦੇ-ਕਦੇ ਜਲੀਲ ਹੁੰਦਾ ਵੀ ਵੇਖਿਆ ਸੀ। ਪਰ ਅੰਦਰੋਂ ਅੰਦਰੀ ਟੁੱਟਣ ਕਰਕੇ ਮੈਂ ਇਹ ਕਹਿ ਚੁੱਕਾ ਸੀ ਕਿ ਜਿਹੜੀ ਮੇਰੀ ਪ੍ਰੇਮ ਕਹਾਣੀ ਸੀ, ਉਹ ਤਾਂ ਅਧੂਰੀ ਹੈ ਤੇ ਅਧੂਰੀ ਹੀ ਰਹੇਗੀ ਤੇ ਇਹ ਹੁਣ ਜ਼ਿੰਦਗੀ ਹੈ, ਇਸ ਨੂੰ ਕਿਸੇ ਤਰੀਕੇ ਨਾਲ ਪੂਰੀ ਤਾਂ ਕਰਨਾ ਹੀ ਹੈ। ਇਸੇ ਲਈ ਮੈਂ ਆਪਣੀ ਸਾਦੀ ਜ਼ਿੰਦਗੀ ਜਿਉਂ ਰਿਹਾ ਸੀ। ਇਹ ਸੀ ਜੀ ਅੱਜ ਦੀ ਕਹਾਣੀ। ਕੱਲ੍ਹ ਮਿਲਾਂਗੇ ਨਵੀਂ ਕਹਾਣੀ ਨਾਲ। ਅੱਜ ਲਈ ਧੰਨਵਾਦ।